ਇਹਦੇ ਵਿੱਚ ਸਾਰੇ ਇਸ ਤਰ੍ਹਾਂ ਕਿ ਸਾਡੇ ਬਹੁਤ ਸਤਿਕਾਰਯੋਗ ਮਾਨਯੋਗ ਐਸਐਸਪੀ ਸ਼ਾਹਪੁਰ ਜੀ ਬਨੂਰ ਵਿਚਾਰ ਨਿਰਦੇਸ਼ ਹੈ ਕਿ ਜਿਹੜੀ ਪੀਰ ਮੱਦੀ ਸ਼ਾਹ ਵਾਲਾ ਜਿਹੜਾ ਬਾਜ਼ਾਰ ਹੈ ਤੇ ਪਿੱਛੇ ਮੈਡੀਸਨ ਮਾਰਕੀਟ ਹੈ ਉਹਦੇ ਵਿੱਚ ਪਬਲਿਕ ਨੇ ਜਿਹੜੇ ਦੁਕਾਨਦਾਰ ਵੀਰ ਹੈ ਇਹਨਾਂ ਨੇ ਸਾਮਾਨ ਬਾਹਰ ਲਾਇਆ ਜਿਹਦੇ ਕਰਕੇ ਆਮ ਪਬਲਿਕ ਨੂੰ ਲੰਘਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਉਹ ਸ਼ਿਕਾਇਤ ਪਹੁੰਚੀ ਸੀਗੀ ਉਸੇ ਆਧਾਰ ਦੇ ਉੱਪਰ ਅੱਜ ਅਸੀਂ ਫੋਟੇਨ ਆਏ ਹਾਂ ਵਾਰਨਿੰਗ ਦੇਣ ਵਾਸਤੇ ਔਰ ਮੈਂ ਤੁਹਾਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਜਦ ਅਸੀਂ ਮੈਡੀਸਨ ਮਾਰਕੀਟ ਨੂੰ ਐਂਟਰ ਕੀਤਾ ਉਥੇ ਤਿੰਨ ਚਾਰ ਦੁਕਾਨਦਾਰ ਸੀ ਜਿਨ੍ਹਾਂ ਦਾ ਸਮਾਨ ਬਾਹਰ ਪਿਆ ਸੀ ਉਹਨਾਂ ਨੂੰ ਅਸੀਂ ਇੱਕੋ ਵਾਰੀ ਕਿਹਾ ਕਿ ਸਰ ਪਲੀਜ਼ ਤੁਸੀਂ ਆਪਣਾ ਸਮਾਨ ਅੰਦਰ ਰੱਖ ਲਓ ਉਹਨਾਂ ਨੇ ਉਸੇ ਟਾਈਮ ਚੁੱਕ ਕੇ ਸਮਾਨ ਅੰਦਰ ਰੱਖਣਾ ਸ਼ੁਰੂ ਕਰਤਾ ਤੇ ਨਾਲ ਹੀ ਕਹਿੰਦਾ ਕਿ ਸਰ ਥੈਂਕ ਯੂ ਪੰਜਾਬ ਪੁਲਿਸ ਇਹ ਕੰਮ ਕਰ ਰਹੀ ਹੈ ਅਸੀਂ ਇਹਦੇ ਨਾਲ ਅਸੀਂ ਪੂਰੀ ਜ਼ਿੰਦਗੀ ਕਦੇ ਵੀ ਸਮਾਨ ਆਪਣਾ ਬਾਹਰ ਨਹੀਂ ਲਾਵਾਂਗੇ ਇਸੇ ਤਰ੍ਹਾਂ ਤੇ ਜਦੋਂ ਅੱਗੇ ਆਏ ਆ ਅੱਗੇ ਕੁਝ ਦੁਕਾਨਦਾਰ ਵੀਰਾਂ ਨੇ ਆਪਣੇ ਆਪ ਦੇਖਦੇ ਆਂ ਹੀ ਸਮਾਨ ਆਪਣਾ ਜਿਹੜਾ ਅੰਦਰ ਸੰਕੋਚਣਾ ਸ਼ੁਰੂ ਕਰ ਦਿੱਤਾ ਤੇ ਬਾਕੀਆਂ ਨੂੰ ਅਸੀਂ ਵਾਰਨਿੰਗ ਦਿੱਤੀ ਹੈ ਕਿ ਪਲੀਜ਼ ਇਹ ਬਾਜ਼ਾਰ ਜਿਹੜਾ ਬਹੁਤ ਸੰਗਣਾ ਬਾਜ਼ਾਰ ਹੈ ਸ਼ਹਿਰ ਦਾ ਹਿਾਰਕਪੁਰ ਦੀ ਸਾਰੀ ਦੁਨੀਆ ਤੇ ਜਿਹੜੇ ਆਊਟ ਆਫ ਕੰਟਰੀ ਤੋਂ ਵੀ ਹਿਾਰਕਪੁਰ ਚ ਲੈਣ ਵਾਲੇ ਲੋਕ ਆ ਜਦ ਇੱਥੇ ਆਉਂਦੇ ਆ ਸ਼ੋਪਿੰਗ ਕਰਨ ਵਾਸਤੇ ਇਹ ਬਾਜ਼ਾਰ ਛੋਟਾ ਹੋਣ ਕਰਕੇ ਬਹੁਤ ਭਰ ਜਾਂਦਾ ਅਗਰ ਰੱਬ ਨਾ ਕਰੇ ਕੋਈ ਐਮਰਜੈਂਸੀ ਹੋਵੇ ਤੇ ਇਥੋਂ ਨਿਕਲਣਾ ਹੀ ਬਹੁਤ ਔਖਾ ਹੈ ਤੇ ਤੁਸੀਂ ਹੁਣ ਜਾਂਦੇ ਦੇਖੋਗੇ ਕਿ ਬਾਜ਼ਾਰ ਅੱਗੇ ਨਾਲ ਘੱਟੋ-ਘੱਟ ਡੇਢਾ ਬਾਜ਼ਾਰ ਜਿਹੜਾ ਖੁੱਲ ਗਿਆ ਇਸ ਕਰਕੇ ਸਾਨੂੰ ਬਹੁਤ ਕੋਆਪਰੇਟ ਕੀਤਾ ਸਾਰੇ ਦੁਕਾਨਦਾਰ ਵੀਰਾਂ ਨੇ ਸਾਨੂੰ ਆਸਵਾਸਨ ਦਿੱਤਾ ਕਿ ਅਸੀਂ ਅੱਜ ਤੋਂ ਬਾਅਦ ਆਪਣੀ ਦੁਕਾਨ ਦੇ ਬਾਅਦ ਸਮਾਨ ਨਹੀਂ ਲਾਵਾਂਗੇ ਹੁਣ ਇਸ ਬਾਜ਼ਾਰ ਨੂੰ ਅਸੀਂ ਜਿਹੜਾ ਹੈਗਾ ਆ ਜਾਮ ਮੁਕਤ ਕਰਨਾ ਜਿੱਥੇ ਰੇਲਵੇ ਸਟੇਸ਼ਨ ਸੀਗਾ ਆਹ ਸੌਰੀ ਰੇਲਵੇ ਕ੍ਰੋਸਿੰਗ ਸੀਗੀ ਕੌਰਾਂਗੇਟ ਸੀਗੀ ਤੇ ਘੰਟਾ ਘਰ ਬਾਜ਼ਾਰ ਸੀਗਾ ਉਸੇ ਤਰ੍ਹਾਂ ਜਿਹੜੀ ਜਿਹੜੀ ਸੀ ਟਿੱਪਲਾਂ ਵਾਲਾ ਬਾਈਪਾਸ ਸੀ ਜਿੱਥੇ ਰੇਲਵੇ ਕ੍ਰੋਸਿੰਗ ਸੀਗੀ ਹੁਣ ਇਸ ਚੀਜ਼ ਦਾ ਨੰਬਰ ਹੈ ਅਸੀਂ ਲਗਾਤਾਰ ਇਸ ਬਾਜ਼ਾਰ ਦੇ ਵਿੱਚ ਜਿਹੜਾ ਰੱਖ ਕੇ ਇਸ ਬਾਜ਼ਾਰ ਨੂੰ ਜਿਹੜਾ ਹੈਗਾ ਜਾਮ ਮੁਕਤ ਕਰਾਂਗੇ ਜਿਹੜੇ ਵੀਰੇ ਸਾਨੂੰ ਕੋਆਪਰੇਟ ਕਰ ਰਹੇ ਆ ਉਹਨਾਂ ਦਾ ਬਹੁਤ ਧੰਨਵਾਦ ਤੇ ਬਾਕੀ ਵੀ ਜਿਹੜੇ ਸਾਨੂੰ ਵੀਰ ਕੋਆਪਰੇਟ ਕਰੋ ਤਾਜੋ ਅਸੀਂ ਇਸ ਮਿਸ਼ਨ ਵਿੱਚ ਕੰਮ ਜਾ ਬੋ ਸਕੀ ਅੱਜ ਆਪਾਂ ਤੁਹਾਡੇ ਨਾਲ ਹੀ ਇੱਥੇ ਆਪਾਂ ਵੀ ਵਿਜ਼ਿਟ ਕੀਤੀ ਆ ਤੇ ਦੇਖਿਆ ਕਿ ਇੱਥੇ ਕਿਸੇ ਅਨ ਸੁਖਾਵੀ ਘਟਨਾ ਨੂੰ ਲੈ ਕੇ ਕੋਈ ਘਟਨਾ ਇਤਾਂ ਦੀ ਵਾਪਰਦੀ ਆ ਜਿਹਦੇ ਵਿੱਚ ਐਂਬੂਲੈਂਸ ਦਾ ਜਾਂ ਫਾਇਰ ਬ੍ਰਿਗੇਡ ਦਾ ਆਣਾ ਨਾ ਮੁਮਕਿਨ ਆ ਪਰ ਪਹਿਲਾਂ ਬਾਹਰ ਹੈ ਸਮਾਨ ਬਾਹਰ ਹੈ ਉਹਦੇ ਬਾਰੇ ਕੀ ਕਹੋਗੇ ਐਂਬੂਲੈਂਸ ਤੇ ਬਹੁਤ ਦੂਰ ਦੀ ਗੱਲ ਹੈ ਇਥੋਂ ਈਵਨ ਈ ਰਿਕਸ਼ਾ ਲੰਘਣਾ ਵੀ ਔਖਾ ਹੋਇਆ ਪਿਆ ਪਰ ਮੈਂ ਸਮਝਦਾ ਕਿ ਅਸੀਂ ਇਸ ਹਫਤੇ ਦੇ ਵਿੱਚ ਵਿੱਚ ਇਧਰ ਨੂੰ ਐਂਬੂਲੈਂਸ ਅਸੀਂ ਕੱਢਣੀ ਆ ਲਗਾਉਣੀ ਐ ਐਂਬੂਲੈਂਸ ਇਹ ਨਹੀਂ ਕਿ ਕੋਈ ਵਿੱਚ ਮਰੀਜ਼ ਹੀ ਹੋਵੇ ਤੇ ਜ਼ਰੂਰ ਅਸੀਂ ਵੈਸੇ ਐਂਬੂਲੈਂਸ ਲਗਾ ਕੇ ਦੇਖਣੀ ਆ ਆਰਾਮ ਨਾਲ ਜਾਊਗੀ ਕਿਉਂਕਿ ਸਾਨੂੰ ਸ਼ਹਿਰ ਵਾਸੀ ਬਹੁਤ ਸਾਡਾ ਸਤਿਕਾਰ ਕਰਦੇ ਨੇ ਮੀਨਜ ਪੰਜਾਬ ਪੁਲਿਸ ਦਾ ਬਹੁਤ ਸਤਿਕਾਰ ਕਰਦੇ ਆ ਇਹ ਸਾਡਾ ਕਹਿਣਾ ਮੰਨਦੇ ਆ ਅਸੀਂ ਇਹਨਾਂ ਦੇ ਨਾਲ ਆ ਜਿਸ ਤਰ੍ਹਾਂ ਇੱਕ ਵਿਅਕਤੀ ਦੀਆਂ ਦੋ ਅੱਖਾਂ ਅਗਰ ਇੱਕ ਅੱਖ ਕਹੇ ਕਿ ਮੈਂ ਸੱਜੇ ਪਾਸੇ ਵਾਲੀ ਚੀਜ਼ ਦੇਖਣੀ ਆ ਤੇ ਖੱਬੀ ਅੱਖ ਕਹੇ ਮੈਂ ਖੱਬੇ ਪਾਸੇ ਵਾਲੀ ਚੀਜ਼ ਦੇਖਣੀ ਆ ਇਹ ਦੋਨੋਂ ਅੱਖਾਂ ਇੱਕ ਵੀ ਚੀਜ਼ ਨਹੀਂ ਦੇਖਣ ਦੇਖ ਪਾਉਣ ਗਿਆ ਇਸੇ ਤਰ੍ਹਾਂ ਹੀ ਅਸੀਂ ਆਂ ਅਗਰ ਪੁਲਿਸ ਤੇ ਪਬਲਿਕ ਇੱਕ ਹੋ ਜਾਂਦੀ ਹੈ ਤੇ ਦੋਨੋਂ ਅੱਖਾਂ ਸਾਡੀਆਂ ਇੱਕ ਹੋ ਜਾਂਦੀਆਂ ਤੇ ਅਸੀਂ ਹਰ ਚੀਜ਼ ਨੂੰ ਫੋਕਸ ਕਰ ਸਕਦੇ ਆਂ ਪਬਲਿਕ ਸਾਡਾ ਸਾਥ ਦੇਵੇ ਕੋਈ ਵੀ ਕੰਮ ਔਖਾ ਨਹੀਂ ਅਗਰ ਸਾਡਾ ਇੱਥੇ ਆਪਰੇਟ ਕਰੋ ਅਸੀਂ ਇਸ ਮਜ਼ਾਰ ਨੂੰ ਜਿਹੜਾ ਜਾਨ ਮੁਕਤ ਕਰਨਾ ਇਹਦੇ ਨਾਲ ਨਾਲ ਜਿਹੜਾ ਸਾਡਾ ਮੀਡੀਆ ਵੀਰ ਮੀਡੀਆ ਵਾਲੇ ਵੀਰ ਹੈ ਇਹ ਸਾਡਾ ਬਹੁਤ ਸਾਥ ਦਿੱਤਾ ਤੇ ਬਹੁਤ ਸਾਥ ਦੇ ਰਿਹਾ ਅਸੀਂ ਇਹਨਾਂ ਦੇ ਵੀ ਬਹੁਤ ਜੇ ਐਂਬੂਲੈਂਸ ਦੇ ਨਾਲ ਫਾਇਰ ਬ੍ਰਿਗੇਡ ਦਾ ਵੀ ਇੱਕ ਟੈਸਟ ਹੋ ਜਵੇ ਤੇ ਉਹ ਵੀ ਕਲੀਅਰ ਹੋ ਜਾਊਗਾ ਰਸਤਾ ਬਿਲਕੁਲ ਜੀ ਬਿਲਕੁਲ ਅਸੀਂ ਕੋਸ਼ਿਸ਼ ਕਰਾਂਗੇ ਇਹ ਸੜਕ ਵੀ ਤੁਹਾਨੂੰ ਕੋਆਪਰੇਟ ਕਰਨ ਅਸੀਂ ਫਾਇਰ ਬ੍ਰਿਗੇਡ ਵੀ ਇੱਥੇ ਕਿਤੇ ਦੀ ਲੰਘਾ ਕੇ ਦੇਖਾਂਗੇ ਕਿ ਰੱਬ ਨਾ ਕਰੇ ਕੋਈ ਕਿਤੇ ਅੱਗ ਲੱਗ ਜਾਂਦੀ ਹੈ ਕੋਈ ਜੀ ਗੱਲ ਹੋ ਜਾਂਦੀ ਹੈ ਤੇ ਫਾਇਰ ਬੇਰ ਦਾ ਫਾਇਰ ਬ੍ਰਿਗੇਡ ਦਾ ਆਉਣਾ ਜਿਹੜਾ ਹੁੰਦਾ ਬਹੁਤ ਜ਼ਰੂਰੀ ਹੈ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਸਾਡਾ ਸਾਥ ਦਿਓ ਫਾਇਰ ਬ੍ਰਿਗੇਡ ਵੀ ਇਸੇ ਇਸ ਬਾਜ਼ਾਰ ਵਿੱਚ ਜ਼ਰੂਰ ਲਿਆਵਾਂਗੇ ਉਹ ਸਿਰਫ ਡੈਮੋ ਦੇਣ ਵਾਸਤੇ ਦੇਮੋ ਦੇਣ ਵਾਸਤੇ ਇਹ ਨਹੀਂ ਕਿ ਇਥੇ ਕੋਈ ਅੱਗ ਲੱਗੇ ਜਾਂ ਕੋਈ ਹਾਦਸਾ ਹੋਵੇ ਫਿਰ ਅਸੀਂ ਇਹਦੇ ਵਾਸਤੇ ਹਮੇਸ਼ਾ ਸੋਚ ਕੇ ਰਵਾਂਗੇ ਕਿ ਅਗਰ ਅਪਨਾ ਕਰਕੇ ਉੱਥੇ ਗੱਲ ਹੁੰਦੀ ਹੈ ਤਾਂ ਉਹਨੂੰ ਅਸੀਂ ਜਰੂਰ ਉਹਨੂੰ ਸੰਭਾਲਾਂਗੇ ਜੇ ਦੁਬਾਰਾ ਦੁਕਾਨਦਾਰੀ ਤੇ ਮੈਨੂੰ ਬਹੁਤ ਉਮੀਦ ਹੈ ਕਿ ਦੁਕਾਨਦਾਰ ਵੀ ਦੁਬਾਰਾ ਇਹ ਸਮਾਨ ਆਪਣਾ ਬਾਹਰ ਨਹੀਂ ਰੱਖਣਗੇ ਅਗਰ ਦੁਬਾਰਾ ਰੱਖਣਗੇ ਤੇ ਫਿਰ ਲੀਗਲ ਐਕਸ਼ਨ ਜੋ ਹੈਗਾ ਹੈਗਾ ਤੇ ਲਿਆ ਜਾਵੇ ਸੰਦੀਲ ਪਾਟਿਆ ਇਹ ਕਿਹੜਾ ਬਾਜ਼ਾਰ ਹੈ ਬੱਸੀ ਖਾਜੂ ਬਾਜ਼ਾਰ ਅੱਜ ਸੁਭਾਸ਼ਪਾਲ ਜੀ ਜਿਹੜੇ ਹੈਗੇ ਆ ਟ੍ਰੈਫਿਕ ਇੰਜਾਜ ਤੁਹਾਡੇ ਬਾਜ਼ਾਰ 'ਚ ਆਏ ਆ ਬਾਜ਼ਾਰ 'ਚ ਜਿੰਨਾ ਸਮਾਨ ਸੀ ਉਹਨਾਂ ਨੇ ਬਾਹਰ ਸੀਗਾ ਅੰਦਰ ਕਰਾਇਆ ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਬਹੁਤ ਵਧੀਆ ਜੀ ਬਾਜ਼ਾਰ ਬਹੁਤ ਖੁੱਲਾ ਹੋ ਗਿਆ ਟਰੈਫਿਕ ਦੀ ਸਮੱਸਿਆ ਬਹੁਤ ਐ ਇਸ ਜਗ੍ਹਾ ਦੇ ਉੱਤੇ ਔਰ ਲੋਕਾਂ ਨੇ ਦੁਕਾਨਦਾਰਾਂ ਨੇ ਬਹੁਤ ਬਹੁਤ ਜ਼ਿਆਦਾ ਵਧਾ ਕੇ ਲਗਾਏ ਆ ਬਾਹਰ ਉਸ ਨੂੰ ਅੰਦਰ ਹੋਣਾ ਚਾਹੀਦਾ ਤੇ ਇਹਨਾਂ ਨੇ ਜੋ ਵੀ ਕਾਰਵਾਈ ਕੀਤੀ ਹੈ ਬਹੁਤ ਵਧੀਆ ਹੈ ਹਾਂ ਜੀ ਭਾਈ ਕੀ ਨਾਮ ਹੈ ਆਪਣਾ ਜੀ ਹਾਜੀ ਕਮਾਲ ਜੀ ਤੇ ਅੱਜ ਬਾਜ਼ਾਰ 'ਚ ਕਾਫੀ ਰੌਣਕ ਜਿਹੜੀ ਹੈ ਫੁੱਲੀ ਖੁੱਲੀ ਲੰਘ ਰਹੀ ਹੈ ਬਾਜ਼ਾਰ ਵੀ ਖੁੱਲਾ ਖੁੱਲਾ ਲੱਗਦਾ ਪਿਆ ਕੀ ਕਹਿਣਾ ਚਾਹੋਗੇ ਇੱਦਾਂ ਹੀ ਹੋਣੀ ਇੱਦਾਂ ਹੀ ਜਾਈਦਾ ਜਗੀਰ ਸਿੰਘ ਅੱਜ ਬਾਜ਼ਾਰ 'ਚ ਸੁਹਾਸ਼ ਭਗਤ ਨੂੰ ਨਹੀਂ ਆਏ ਆ ਹਾਂਜੀ ਜੀ ਕੀ ਕਹਿਣਾ ਚਾਹੋਗੇ ਇਸ ਬਾਰੇ ਬਹੁਤ ਅੱਛਾ ਟ੍ਰੈਫਿਕ ਦੇ ਲਈ ਬਹੁਤ ਅੱਛਾ ਵਾ ਕੋਈ ਜਣਾ ਇੱਥੇ ਸਕੂਟਰ ਲਗਾ ਦਿੰਦਾ ਵਾ ਸਬਜ਼ੀ ਲੈਣ ਮੈਂ ਮੰਡੀ ਗਿਆ ਆ ਵਾ بس ਇਹ ਇਹ ਇਹਦੇ ਬਾਰੇ ਜਿਹੜਾ ਕੁਝ ਕਰਵਾ ਦਿਓ ਬਾਕੀ ਬਹੁਤ ਵੈ ਖੋਜਵਾ ਅੱਜ ਭਗਤ ਉਹਨੇ ਜਿਹੜਾ ਬਾਜ਼ਾਰ ਕਾਫੀ ਸਮਾਨ ਅੰਦਰ ਕਰਾਇਆ ਹੈ ਕੀ ਕਹਿਣਾ ਤੁਹਾਡਾ ਬਹੁਤ ਅੱਛਾ ਬਹੁਤ ਅੱਛਾ ਜੀ ਜਿਹੜਾ ਆਮ ਦੁਕਾਨਦਾਰ ਸਾਰੇ ਦੁਕਾਨ ਤੋਂ ਬਾਹਰ ਮਾਲ ਲਾਂਦੇ ਆ ਤੁਸੀਂ ਕਿੰਨਾ ਕ ਬਾਹਰ ਮਾਲ ਲਾਂਦੇ ਆ ਉਹ ਤੁਹਾਡੀ ਕਿੰਨੀ ਕਿਸਮ ਦੀ ਉਸਤੀ ਹੈ ਮਾਲ ਬਾਹਰ ਲਗਾਉਣ ਦਾ ਧਿਆਨ ਰੱਖੋ ਮੈਂ ਲਾਂਦਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਤੁਹਾਨੂੰ ਦੁਕਾਨਦਾਰੀ ਕਰਦੇ ਆ ਮੈਨੂੰ ਤਕਰੀਬਨ 10-15 ਸਾਲ ਇੱਕ ਵਾਰੀ ਮੈਨੂੰ ਗੁਲਰਤੀ ਸਾਹਿਬ ਆਏ ਸੀ ਉਹ ਅੰਦਰ ਘਰਾਗਾ ਆ ਮੁਰਕੇ ਮੈਂ ਨਹੀਂ ਲਾਇਆ ਜੋ ਸਾਡੇ ਮੁਕੱਦਰਾ ਆ ਸਾਨੂੰ ਮਿਲ ਜਾਵੇ ਜਿਹੜੇ ਅੰਦਰ ਬਾਹਰ ਲਗਾਉਂਦੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਉਹ ਰਾਦੀ ਬਹੁਜਾ